ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸਹਿਣੇ, ਬਾਈ ਕੈਮਰਿਆਂ ਦਾ ਕੰਮ ਕਰਦਾ ਬਾਈ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਕੈਮਰੇ ਐਲਈਡੀਆਂ ਤੇ ਸਹਿਣਾ ਮੇਨ ਬਾਜ਼ਾਰ 'ਚ। ਬਾਕੀ ਤੁਹਾਨੂੰ ਬਾਹਰਲੀ ਲੋਕੇਸ਼ਨ ਦਿਖਾਉਣੇ ਬਾਈ ਦੀ। ਲਓ ਜੀ, ਬਾਈ ਦੀ ਦੁਕਾਨ ਆਸ ਜੀ, ਠੀਕ ਹੈ, ਪਿੰਡ ਸਹਿਣਾ ਮੇਨ ਬਾਜ਼ਾਰ ਕੋਲ, ਗੰਨੀ ਇਲੈਕਟ੍ਰੋਨਿਕ, ਦੇਖ ਸਕਦੇ ਜੀ। ਕਰਦੇ ਜੀ ਬਾਈ ਨਾਲ ਆਪਾਂ ਗੱਲਬਾਤ। ਹਾਂਜੀ, ਆਪਾਂ ਕਰਾਉਣੇ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਤੇ ਸਾਰਾ ਕੁਝ ਦੱਸੋ।
ਮੇਰਾ ਨਾਮ ਹੈ ਜੀ ਗੰਨੀ ਸੋਫਤੀ, ਪਿੰਡ ਸਹਿਣਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਬਹੱਤਰ ਵੀਹ।
ਹਾਂਜੀ। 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 ਠੀਕ ਹੈ ਜੀ।
ਠੀਕ ਹੈ ਜੀ। ਆਪ ਆਪਣਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਬਹੱਤਰ ਵੀਹ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ।
ਦੁਬਾਰਾ ਇੱਕ ਵਾਰ ਹੋਰ ਦੱਸ ਦਿਓ ਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਕਿਹੜੀ ਕਿਹੜੀ ਕੰਪਨੀ ਦਾ ਹੁੰਦਾ ਜੀ?
ਆਪਣੇ ਕੋਲੇ ਕੰਮ ਹੈ ਜੀ ਬਾਈ ਐਲਈਡੀਆਂ ਦਾ, ਐਲਈਡੀ ਰਿਪੇਅਰ, ਐਲਈਡੀਆਂ ਨਵੀਆਂ, ਕੈਮਰੇ, ਸੀਸੀਟੀਵੀ, ਘਰਾਂ ਚ ਲਾਉਣ ਵਾਲੇ WiFi camera, H D camera, I P camera, ਜਿਹੜਾ ਮਰਜ਼ੀ ਕੈਮਰੇ ਲਓ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਪਣੇ ਕੋਲੇ ਕੈਮਰਾ ਅੱਠ ਸੌ ਰੁਪਏ ਤੋਂ ਸਟਾਰਟ ਹੈ ਜੀ।
ਠੀਕ ਹੈ ਜੀ। ਦਿਖਾਓ ਜੀ, ਅੱਠ ਸੌ ਵਾਲਾ ਕਿਹੜਾ ਕੰਪਨੀ ਆ? ਇੱਕ ਵੀ ਦਾ।
ਹਿੱਕ ਹਿੱਕ ਕਨੈਕਟ ਦਾ ਜੀ ਅੱਠ ਸੌ ਰੁਪਏ ਦਾ ਕੈਮਰਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ। ਇੱਕ ਬਾਈ ਆਈਪੀ ਕੈਮਰੇ ਅੱਜ ਕੱਲ੍ਹ ਜਿਹੜੇ ਚੱਲੇ ਉਹ?
ਆਈਪੀ ਕੈਮਰਾ ਵੀ ਮਿਲ ਜੂਗਾ ਜੀ, ਇਹਦੇ ਵਿੱਚ ਪੰਦਰਾਂ ਸੌ ਰੁਪਏ ਦਾ ਹੈਗਾ ਜੀ।
ਹਾਂਜੀ।
ਹਿੱਕ ਵਿਜ਼ਨ ਦਾ ਮਿਲ ਜੂਗਾ ਜੀ ਪੱਚੀ ਸੌ ਰੁਪਏ ਦਾ ਜੀ।
ਅੱਛਾ ਜੀ।
ਆਈਪੀ ਕੈਮਰਾ।
ਇਹਦਾ ਕੀ ਫਰਕ ਹੁੰਦਾ ਬਈ ਅੱਜ ਕੱਲ੍ਹ, ਦੱਸੋ ਨਾ।
ਆਈਪੀ ਕੈਮਰੇ ਦੀ ਕੁਆਲਿਟੀ ਜ਼ਿਆਦਾ ਹੁੰਦੀ ਹੈ ਜੀ, ਆਡੀਓ ਆਵਾਜ਼ ਆਉਂਦੀ ਹੁੰਦੀ ਹੈ ਜੀ।
ਹਾਂਜੀ। ਅੱਛਾ ਜੀ।
ਠੀਕ ਹੈ ਜੀ, ਵਧੀਆ ਕੈਮਰੇ, ਯਾਨੀ ਕਿ ਕੋਈ ਕੰਪਲੇਂਟ ਨਹੀਂ ਆਉਂਦੀ।
ਤੇ
ਹਾਰਡ ਡਿਸਕ ਵਗੈਰਾ। ਹਿੱਕ ਵਿਜ਼ਨ ਦਾ ਕੈਮਰਾ ਆਪਣੇ ਕੋਲੇ ਮਿਲ ਜੂਗਾ ਜੀ ਪੰਦਰਾਂ ਸੌ ਰੁਪਏ ਦਾ ਜੀ।
ਠੀਕ ਹੈ ਜੀ।
ਐਚ ਡੀ ਕੈਮਰਾ ਪੰਦਰਾਂ ਸੌ ਰੁਪਏ ਦਾ ਜੀ ਸਿਰਫ।
ਠੀਕ ਹੈ ਜੀ। ਠੀਕ ਹੈ ਜੀ।
ਤਾਰ ਮਿਲ ਜੂਗੀ ਜੀ ਆਪਣੇ ਕੋਲੇ, ਆਊਟਡੋਰ ਤਾਰ ਹੈ ਜੀ, ਓਰੀਐਂਟ ਦੀ ਤਾਰ ਆ।
ਠੀਕ ਹੈ ਜੀ। ਜੇ ਕਿਸੇ ਨੇ ਵੀਰੇ ਸੈੱਟ ਲਵਾਉਣਾ, ਸ- ਸਾਰਾ ਸੈੱਟ ਕਿੰਨੇ ਦਾ ਪਊਗਾ ਟੋਟਲ?
ਚਾਰ ਕੈਮਰਿਆਂ ਦਾ ਸੈੱਟ ਆਪਣੇ ਕੋਲੇ ਦਸ ਹਜ਼ਾਰ ਰੁਪਏ ਚ ਪਊਗਾ ਜੀ, ਦਸ ਹਜ਼ਾਰ ਤੋਂ ਸਟਾਰਟ ਆ ਜੀ, ਬਿਨਾਂ ਐਲਈਡੀ ਤੋਂ।
ਬਿਨਾਂ ਐਲਈਡੀ ਤੋਂ?
ਹਾਂਜੀ।
ਠੀਕ ਹੈ ਜੀ। ਐਲਈਡੀ ਜੇ ਕਿਸੇ ਨੇ ਲੈਣੀ ਹੋਵੇ ਜੀ ਐਲਈਡੀ ਦਾ?
ਐਲਈਡੀ ਬੱਤੀ ਇੰਚੀ ਮਿਲ ਜੂਗੀ ਜੀ ਆਪਣੇ ਕੋਲੇ।
ਹਾਂਜੀ।
ਬੱਤੀ ਇੰਚੀ ਐਲਈਡੀ ਆਪਣੇ ਕੋਲੇ ਪਚੱਤਰ ਸੌ ਰੁਪਏ ਦੀ ਪਈ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤਰਤਾਲੀ ਇੰਚੀ ਪਈ ਹੈ ਆਪਣੇ ਕੋਲੇ ਜੀ।
ਹਾਂਜੀ।
ਤਰਤਾਲੀ ਇੰਚੀ ਐਲਈਡੀ ਪਈ ਹੈ ਜੀ ਆਪਣੇ ਕੋਲੇ ਬਾਰਾਂ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਛਿਆਲੀ ਇੰਚੀ ਪਈ ਹੈ ਜੀ ਆਪਣੇ ਕੋਲੇ, ਜਿਹੜਾ ਮਰਜ਼ੀ ਸਾਈਜ਼ ਲਓ ਜੀ।
ਠੀਕ ਹੈ ਜੀ।
ਚਾਲੀ ਇੰਚੀ ਪਈ ਹੈ ਜੀ, ਪੰਜਾਹ ਇੰਚੀ ਲਓ, ਜਿਹੜਾ ਮਰਜ਼ੀ ਸਾਈਜ਼ ਲਓ।
ਠੀਕ ਹੈ ਜੀ। ਤੇ ਸਰਵਿਸ ਜੇ ਕਿਸੇ ਰਿਪੇਅਰ ਪੂਰ ਕਰਨੀ, ਉਹ ਵੀ ਕਰ ਦਿੰਦੇ ਬਈ?
ਉਹ ਵੀ ਕਰ ਦਿੰਨੇ ਜੀ ਆਪਾਂ।
ਕਈ ਵਾਰ ਕਿਸੇ ਦੇ ਨਾ ਅਹ, ਖਰਾਬ ਖਰੂਬ ਹੋ ਜਾਂਦੇ ਅੱਜ ਕੱਲ੍ਹ ਪਿੰਡਾਂ 'ਚ ਪ੍ਰੋਬਲਮ ਪੈ ਜਾਂਦੀ ਹੈ।
ਨਹੀਂ ਨਹੀਂ ਨਹੀਂ, ਸਰਵਿਸ ਜੇ ਆਪਾਂ ਤੋਂ ਕੈਮਰੇ ਲਵਾਊਗਾ ਤਾਂ ਆਪਾਂ ਦੋ ਸਾਲ ਸਰਵਿਸ ਫ੍ਰੀ ਹੈ ਜੀ ਆਪਣੀ।
ਠੀਕ ਹੈ ਜੀ। ਵੈਸੇ ਗਾਰੰਟੀ ਗਰੰਟੀ ਕਿੰਨਾ ਚਿਰ ਦੀ ਹੁੰਦੀ ਹੈ ਇਹਨਾਂ?
ਇੱਕ ਸਾਲ ਦੀ ਸਾਰੇ ਕਸ ਦੀ ਗਾਰੰਟੀ ਹੁੰਦੀ ਹੈ ਜੀ, ਦੋ ਸਾਲ ਆਪਾਂ ਸਰਵਿਸ ਫ੍ਰੀ ਦਿੰਨੇ ਆ ਅਗਲੇ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਦੇ ਕੈਮਰੇ ਹੀ ਕੈਮਰੇ ਲਾਉਂਦਾ, ਕਾਫੀ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਕੰਮ ਕਰਦੇ ਹੋ ਕੈਮਰੇ ਦਾ?
ਆਪਾਂ ਨੂੰ ਹੋ ਗਏ ਵੀਰੇ ਅੱਠ ਨੌ ਸਾਲ ਹੋ ਗਏ ਕੰਮ ਕਰਦੇ ਨੂੰ।
ਠੀਕ ਆ ਬਾਈ। ਇੱਕ ਉਹ ਛੋਟਾ ਜਿਹਾ ਕੈਮਰਾ ਪਿਆ, ਉਹ ਕਿਹੜਾ ਜੀ?
ਇਹ ਆਈਪੀ ਕੈਮਰਾ ਜੀ, ਇਹ ਕੱਲਾ ਜੇ ਕਿਸੇ ਨੇ ਲੁਕੋ ਕੇ ਲਾਉਣਾ ਜਾਂ ਕਿਤੇ ਖੇਤ ਵਗੈਰਾ ਲਾਉਣਾ, ਕਿਤੇ ਵੀ ਲਾਉਣਾ ਹੈਗਾ।
ਅੱਛਾ ਜੀ।
ਹਾਂ, ਇਹ ਬਹੁਤ ਕੁਆਲਿਟੀ ਹੈ, ਪੰਜ ਮੈਗਾਪਿਕਸਲ ਚ ਹੈ ਜੀ ਇਹ, ਹਿੱਕ ਵਿਜ਼ਨ ਦਾ ਕੈਮਰਾ ਹੈਗਾ ਜੀ ਇਹ।
ਮਾੜਾ ਚੱਕ ਕੇ ਦਿਖਾਓ ਜੀ ਚੰਗੀ ਤਰ੍ਹਾਂ ਉਹਨੂੰ ਨੇੜੇ ਕਰਕੇ। ਦੇਖ ਸਕਦੇ ਦੇਖ ਸਕਦੇ ਭਰਾ।
ਆ ਲਓ ਜੀ।
ਇਹ ਚੱਲਦਾ ਜੀ ਹੁਣ ਫਿਲਹਾਲ?
ਹਾਂਜੀ, ਇਹ ਚੱਲੀ ਜਾਂਦਾ ਜੀ ਹੁਣ ਫਿਲਹਾਲ ਚੱਲੀ ਜਾਂਦਾ।
ਠੀਕ ਹੈ ਜੀ।
ਐਚ ਡੀ ਕੈਮਰਾ ਵੀ ਮਿਲ ਜੂਗਾ ਜੀ ਆਪਣੇ ਕੋਲੇ, ਵਾਈਫਾਈ ਵਾਲਾ ਕੈਮਰਾ ਹੈ ਜੀ।
ਦਿਖਾਓ ਜੀ।
ਇਹ ਅੱਜ ਕੱਲ੍ਹ ਹੁਣ ਸਕੂਲ ਬੱਸਾਂ 'ਚ ਜ਼ਿਆਦਾ ਲੱਗਦੇ ਆ ਜੀ।
ਅੱਛਾ ਜੀ।
ਹਾਂਜੀ, ਇਹ ਕੈਮਰਾ ਸਿਰਫ ਪੰਦਰਾਂ ਸੌ ਰੁਪਏ ਦਾ ਮਿਲੂਗਾ ਜੀ।
ਅੱਛਾ ਜੀ, ਇਹ ਬੱਸ 'ਚ ਵੀ ਲੱਗ ਜਾਂਦਾ ਜੀ?
ਇਹ ਬੱਸ 'ਚ ਲੱਗਦਾ ਜੀ, ਅੱਜ ਕੱਲ੍ਹ ਸਕੂਲ ਵੈਨਾਂ 'ਚ ਅਲਾਊਡ ਕੀਤਾ ਸਰਕਾਰ ਨੇ।
ਹਾਂਜੀ
ਆਪਣੇ ਕੋਲੇ ਜੀਪੀਐਸ ਸਿਸਟਮ ਵੀ ਹੁੰਦਾ, ਉਹ ਤਿੰਨ ਹਜ਼ਾਰ ਰੁਪਏ ਦਾ ਆ, ਪੰਦਰਾਂ ਸੌ ਰੁਪਏ ਦਾ ਕੈਮਰਾ ਜੀ।
ਹਾਂਜੀ, ਠੀਕ ਹੈ ਜੀ।
ਪੰਦਰਾਂ ਸੌ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦਾ ਇਹ।
ਇਹ ਗੱਡੀ 'ਚ ਲੱਗ ਜਾਂਦਾ, ਕਾਰ 'ਚ ਵੀ, ਜਿਹੜੀ 'ਚ ਮਰਜ਼ੀ ਲਾ ਲਓ।
ਕਾਰ 'ਚ ਜਿੱਥੇ ਮਰਜ਼ੀ ਲਾ ਲਓ ਜੀ ਇਹ ਕੈਮਰਾ, ਘਰੇ ਲਾ ਲਓ, ਕਾਰ 'ਚ ਲਾ ਲਓ।
ਠੀਕ ਹੈ ਜੀ, ਲਓ ਭਰਾ।
ਨਾਈਟ ਕਲਰ ਕੈਮਰਾ ਜੀ ਇਹ, ਸਿਰਫ ਪੰਦਰਾਂ ਸੌ ਰੁਪਏ ਦਾ ਜੀ।
ਅੱਛਾ ਜੀ, ਠੀਕ ਹੈ ਜੀ। ਲਓ ਭਰਾ, ਜਿਸ ਕਿਸੇ ਨੇ ਇੱਕ ਇੱਕ ਵੀ ਲਵਾਉਣਾ ਤਾਂ ਉਹ ਵੀ ਬਾਈ ਕਹਿੰਦਾ ਆਪਣੇ ਕੋਲ ਕੈਮਰਾ ਇਕੱਲਾ ਸਿੰਗਲ ਹੈਗਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਪਿੰਡ ਸਹਿਣਾ, ਠੀਕ ਹੈ ਜੀ। ਵਾਈਫਾਈ ਵਾਈਫਾਈ ਵੀ ਮਿਲ ਜਾਂਦੇ ਵੀਰੇ, ਉਹ ਕਿਹੜਾ ਹੁੰਦਾ ਸਿਮ ਸੁਮ ਜੀ ਵਾਲੇ?
ਹਾਂ, ਵਾਈਫਾਈ ਵੀ ਹੁੰਦਾ ਜੀ ਆਪਣੇ ਕੋਲੇ ਸਿਮ ਵਾਲਾ।
ਠੀਕ ਹੈ ਜੀ, ਠੀਕ ਆ। ਬਾਕੀ ਤਾਰ ਕਿਹੜੀ ਕੰਪਨੀ ਯੂਜ਼ ਕਰਦੇ ਜੀ?
ਤਾਰ ਆਪਣੇ ਕੋਲ ਡੀ ਲਿੰਕ ਦੀ ਵੀ ਆ ਜੀ, ਓਰੀਐਂਟ ਦੀ ਵੀ ਤਾਰ ਆ, ਹਿੱਕਵਿਜ਼ਨ ਦੀ ਤਾਰ ਆ ਜੀ, ਆ ਪਈਆਂ ਨੇ ਤਾਰ ਪਈ ਆ ਜੀ, ਉਹ ਤਾਂ ਤਾਰ ਰੋਲ ਪਈ ਆ ਜੀ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ ਭਰਾ, ਦੇਖ ਦੇਖ ਸਕਦੇ ਹੋ ਭਰਾ, ਦੇਖ ਡੀਵੀਆਰ ਜਿਹੜੀ ਮਰਜ਼ੀ ਕੰਪਨੀ ਦੇ ਲਓ, ਹਰ ਤਰ੍ਹਾਂ ਦੇ ਬਾਈ ਕੋਲ ਕੈਮਰੇ ਆ, ਘੱਟ ਰੇਟ ਵਾਲੇ ਵੀ ਆ ਤੇ ਵੱਧ ਰੇਟ ਵਾਲੇ ਵੀ।
ਜਿਹੜੀ ਮਰਜ਼ੀ ਚੀਜ਼ ਲਓ ਜੀ ਆਪਣੇ ਕੋਲ।
ਆਈਪੀ ਬਾਈ, ਇਹ ਆਈਪੀ ਜਿਹੜਾ?
ਪੁਰਾਣੇ ਕੈਮਰੇ ਵੀ ਮਿਲ ਜਾਣਗੇ ਜੀ ਆਪਣੇ ਕੋਲੋਂ। ਜੇ ਅਗਲੇ ਨੇ ਕਿਸੇ ਨੇ ਪੁਰਾਣੇ ਕੈਮਰੇ, ਅਗਲੇ ਕੋਲੇ ਨਹੀਂ ਬਜਟ ਹੁੰਦਾ, ਅਗਲਾ ਕਹਿੰਦਾ ਨਹੀਂ ਲਵਾ ਸਕਦੇ, ਪੁਰਾਣੇ ਕੈਮਰੇ ਵੀ ਆਪਾਂ ਨੂੰ ਕੋਲੇ ਪੰਜ ਸੌ ਤੋਂ ਕੈਮਰਾ ਮਿਲ ਜੂਗਾ ਜੀ।
ਅੱਛਾ ਜੀ, ਹਾਂਜੀ, ਉਹ ਵੀ ਵਿਖਾਓ ਜੀ।
ਅਗਲਾ ਸਮਾਨ ਲੈ ਕੇ ਆਉਣਾ, ਸਮਾਨ ਵੀ ਲਿਆ ਸਕਦਾ ਜੀ।
ਹਾਂਜੀ ਹਾਂਜੀ,
ਤੇ ਕੈਮਰੇ ਆਪਣੇ ਕੋਲੇ ਪੁਰਾਣੇ ਵਾਧੂ ਪਏ ਆ ਜੀ।
ਠੀਕ ਹੈ ਜੀ। ਲਓ ਜੀ ਬਾਈ ਜੀ, ਆਪਾਂ ਨੂੰ ਕੈਮਰੇ ਵੀ ਦਿਖਾ ਰਿਹਾ ਜੀ ਪੁਰਾਣੇ। ਤੁਹਾਨੂੰ ਪੁਰਾਣੇ ਜਿਸ ਕਿਸੇ ਨੇ ਬਜਟ ਘੱਟ ਲਾਉਣਾ, ਜਿਵੇਂ ਪਸ਼ੂ ਪਸ਼ੂਆਂ ਤੇ ਅੱਜ ਕੱਲ੍ਹ ਲਾਉਣੇ ਆ ਕਿਸੇ ਨੇ, ਹਨਾ ਜੀ, ਖੁੱਲ੍ਹ ਘੱਲੇ ਦਾ ਰਾਤ ਨੂੰ ਤਾਂ ਕਰਕੇ ਕੈਮਰੇ ਲਾਉਣੇ ਆ, ਉਹ ਵਧੀਆ ਚੀਜ਼ ਆ। ਬਾਈ ਨੇ ਆਪ ਨੂੰ ਇਹ ਵੀ ਦੱਸਤਾ ਵੀ ਪੁਰਾਣੇ ਕੈਮਰੇ ਬਾਈ ਕੋਲ ਹਾਜ਼ਰ ਆ ਜੀ। ਫਿਲਹਾਲ ਕਰਦੇ ਆ ਬਾਈ ਨੇ ਗੱਲਬਾਤ, ਦਿਖਾਉਂਦਾ ਆਪਾਂ ਨੂੰ ਬਾਈ ਕੈਮਰੇ। ਠੀਕ ਹੈ ਜੀ। ਬਾਈ ਡੀਵੀਆਰ ਵੀ ਮਿਲ ਜਾਂਦੀ ਪੁਰਾਣਾ ਇਹ?
ਪੁਰਾਣਾ ਡੀਵੀਆਰ ਕੈਮਰੇ ਸਾਰਾ ਸੈੱਟ ਦੇਵਾਂਗੇ ਜੀ, ਜੇ ਅਗਲੇ ਨੇ ਲਗਾਉਣਾ ਲੈ ਮਿਲ ਵੀ ਜਾਊਗਾ।
ਹਾਂਜੀ,
ਪੁਰਾਣਾ ਸੀਪੀ ਪਲੱਸ ਦਾ ਕੈਮਰਾ ਜੀ ਪੰਜ ਸੌ ਰੁਪਏ ਦਾ, ਸਿਰਫ ਪੰਜ ਸੌ ਰੁਪਏ ਦਾ।
ਠੀਕ ਹੈ ਜੀ।
ਅਗਲਾ ਆਈਪੀ ਵਗੈਰਾ ਲਵਾ ਲੈਂਦਾ, ਇਹ ਲਹਾ ਲੈਂਦਾ।
ਹਾਂਜੀ ਹਾਂਜੀ,
ਜਿਹਦੇ ਕੋਲੇ ਅਗਲਾ ਕਹਿੰਦਾ ਬਜਟ ਥੋੜਾ ਹੈਗਾ, ਇਹ ਵੀ ਲਵਾ ਸਕਦਾ।
ਠੀਕ ਹੈ ਜੀ।
ਨਾਈਟ, ਇਹ ਡੇ ਨਾਈਟ ਹੈ ਜੀ ਕੈਮਰੇ।
ਇਹ ਡੇ ਡੇ ਨਾਈਟ ਹੈ ਜੀ ਇਹ ਜਿਹੜੇ ਕੈਮਰੇ ਸਾਰੇ ਹੈਗੇ ਆ?
ਹਾਂਜੀ, ਪੰਜ ਸੌ ਰੁਪਏ ਦਾ ਕੈਮਰਾ ਮਿਲ ਜੂਗਾ ਜੀ, ਜਦੋਂ ਮਰਜ਼ੀ ਲੈ ਜਾਓ ਆਪਾਂ ਤੋਂ।
ਠੀਕ ਹੈ ਜੀ। ਡੀਵੀਆਰ
ਡੀਵੀਆਰ ਮਿਲ ਜੂਗਾ ਜੀ, ਡੀਵੀਆਰ ਪੰਦਰਾਂ ਸੌ ਰੁਪਏ ਦਾ ਜੀ, ਪੁਰਾਣਾ ਜੀ।
ਪੁਰਾਣਾ? ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਮਿਲ ਜੂ, ਸਾਰੀ ਚੀਜ਼ ਪੁਰਾਣੀ ਮਿਲੂ।
ਪੁਰਾਣੀ ਵੀ ਰੱਖ ਸਕਦੇ ਭਰਾ, ਜਿਸ ਨੇ ਘੱਟ ਵਰਜਨ ਦੇ ਖਾਤਰ ਲਾਉਣਾ, ਖਰਚਾ ਕਰਨਾ ਬਾਈ ਨੇ, ਠੀਕ ਹੈ ਨਾ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਅਗਲੀ ਵੀਡੀਓ 'ਚ। Okay, bye.